ਡਾਕਟਰ ਭੁਪਿੰਦਰਪਾਲ ਸਿੰਘ ਜੀ, ਬਾਬਾ ਕਾਰ ਸੇਵਾ ਵਾਲੇ ਬਾਬਾ ਲਾਭ।
ਵਧੀਆ ਸੇਵਾ ਕਰਦਾ ਹੈ, ਬੜੇ ਪਿਆਰ ਨਾਲ ਮਿਲਦਾ ਹੈ, ਤੇਰਾ ਗੁਰੂ ਕੌਣ ਹੈ ਜਿਹਨੇ ਤੈਨੂੰ ਇੰਨੀ ਵਧੀਆ ਸਿੱਖਿਆ ਦਿੱਤੀ?
ਜਿਹੜੇ ਸਿੱਖ ਪਾਤਸ਼ਾਹ ਜੰਗ ਦੇ ਵਿੱਚ ਬਹਾਦਰੀ ਦੇ ਨਾਲ ਲੜੇ ਤੇ ਪੱਚੀ ਪਾਤਸ਼ਾਹ ਮਹਾਰਾਜ ਇਹ ਜੰਗ ਪਿੱਛੇ ਜੰਗ ਦੇ ਵਿੱਚ ਜਿੱਤ ਪ੍ਰਾਪਤ ਹੋਈ ਗੁਰੂ ਗੋਬਿੰਦ ਸਿੰਘ ਸੱਚੇ ਪਾਤਸ਼ਾਹ ਮਹਾਰਾਜ ਜੀ ਨੇ।
ਤੇ ਬਾਬਾ ਅਮਰਦਾਸ ਕਹਿਣ ਲੱਗੇ, ਮੈਂ ਤੇ ਅਜੇ ਤੱਕ ਗੁਰੂ ਧਾਰਨ ਨਹੀਂ ਕੀਤਾ। ਉਹ ਕਹਿਣ ਲੱਗਾ ਵੀ ਮੈਂ ਨਿਗੋਰੇ ਦੇ ਹੱਥੋਂ ਪ੍ਰਸ਼ਾਦਾ ਛਕ ਲਿਆ, ਉਹਦੇ ਕੋਲ ਸੇਵਾ ਕਰਾਈ। ਇਸ ਗੱਲ ਨੂੰ ਲੈ ਕੇ ਉਹ ਖਫਾ ਹੋ ਗਏ ਤੇ ਉੱਠ ਕੇ ਤੁਰ ਗਏ। ਬਾਬਾ ਅਮਰਦਾਸ ਉਸ ਰਾਤ ਸੁੱਤੇ ਨਹੀਂ, ਉਹ ਸੋਚਦੇ ਆ, ਵਿਚਾਰਾਂ ਕਰਦੇ ਆ ਤੇ ਆਪਣੀ ਨੂੰਹ ਬੀਬੀ ਅਮਰੋ ਜੀ ਦੇ ਕੋਲੋਂ ਉਹਨਾਂ ਨੇ ਸ਼ਬਦ ਸੁਣਿਆ, ਬਾਣੀ ਸੁਣੀ।
ਇਹ ਸਾਰਾ ਇਤਿਹਾਸ ਆਪ ਨੂੰ ਆਪ ਜੀ ਨਾਲ ਸਾਂਝਾ ਕਰਨਾ। ਇੱਕ ਤੇ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦੇ ਸੰਗਤ ਤੇ ਦੂਸਰੀ ਕਰਨੀ ਹੈ ਤੇ ਇੱਕ ਸ੍ਰੀ ਮੁਕਤਸਰ ਸਾਹਿਬ ਦਾ ਇਤਿਹਾਸ ਤੁਹਾਡੇ ਨਾਲ ਸਾਂਝਾ ਕਰਨਾ ਹੈ।
ਬਾਣੀ ਸੁਣ ਕੇ ਕਹਿਣ ਲੱਗੇ ਵੀ ਮੈਨੂੰ ਦੱਸੋ ਇਹ ਬਾਣੀ ਕਿਹਨਾਂ ਦੀ ਆ?
ਬੜੇ ਪਿਆਰ ਦੇ ਨਾਲ, ਬੜੀ ਭਾਵਨਾ ਦੇ ਨਾਲ, ਬੜੇ ਅਦਬ ਦੇ ਨਾਲ ਤੁਸੀਂ ਸਾਰਿਆਂ ਨੇ ਗੁਰੂ ਦੀ ਹਜ਼ੂਰੀ ਦੇ ਵਿੱਚ ਬੈਠ ਕੇ ਵਿਚਾਰਾਂ ਸਰਵਣ ਕਰਨੀਆਂ ਨੇ।
ਉਹਨਾਂ ਦੱਸਿਆ ਇਹ ਸ਼ਬਦ ਗੁਰੂ ਨਾਨਕ ਸਾਹਿਬ ਦਾ ਹੈ, ਗੱਦੀ ਤੇ ਮੇਰੇ ਪਿਤਾ ਜੀ ਗੁਰੂ ਅੰਗਦ ਸਾਹਿਬ ਨੇ। ਤੇ ਬਾਬਾ ਅਮਰਦਾਸ ਕਹਿਣ ਲੱਗੇ ਮੈਨੂੰ ਉਹਨਾਂ ਦੇ ਨਾਲ ਮਿਲਾ ਦੇ। ਗੁਰੂ ਅੰਗਦ ਸਾਹਿਬ ਦੀ ਸ਼ਰਨ ਗਏ ਤੇ ਗੁਰੂ ਸਾਹਿਬ ਦੀ ਸੇਵਾ ਦੇ ਵਿੱਚ ਰਹੇ।
ਆਓ ਵਿਚਾਰਾਂ ਦੀ ਪ੍ਰਾਰੰਭਤਾ ਕਰਨ ਤੋਂ ਪਹਿਲਾਂ ਦਸ਼ਮੇਸ਼ ਪਿਤਾ ਸਰਬੰਸ ਦਾਨੀ ਧੰਨ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਸੱਚੇ ਪਾਤਸ਼ਾਹ ਮਹਾਰਾਜ ਵੱਲੋਂ ਬਖਸ਼ਿਸ਼ ਕੀਤੀ ਹੋਈ ਫਤਿਹ ਨਾਲ ਸਾਂਝ ਪਾਈਏ।
ਬਾਹਠ ਸਾਲ ਦੀ ਉਮਰ ਵਿੱਚ ਸੇਵਾ ਵਿੱਚ ਜਾਂਦੇ ਨੇ, ਬਾਰਾਂ ਸਾਲ ਲਗਾਤਾਰ ਸੇਵਾ ਕਰਦੇ ਆ ਗੁਰੂ ਬਾਬਾ ਅਮਰਦਾਸ ਜੀ। ਤੇ ਜਦੋਂ ਗੁਰੂ ਅਮਰਦਾਸ ਬਣਦੇ ਨੇ, ਫਿਰ ਬਾਈਵੀਂ ਵਾਰ ਇਸ ਧਰਤੀ ਦੇ ਉੱਤੇ ਆ ਕੇ ਆਪਣੇ ਪਾਵਨ ਮੁਬਾਰਕ ਚਰਨ ਪਾਉਂਦੇ ਆ, ਉਹਨਾਂ ਨਾਥਾਂ ਨੂੰ ਦਰਸ਼ਨ ਦਿੰਦੇ ਨੇ।
ਇੱਕੋ ਵਾਰੀ ਕਹਿ ਕੇ ਫਤਿਹ ਪ੍ਰਵਾਨ ਕਰੋ। ਆਖੋ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਤੇ ਬਾਣੀ ਦਾ ਬਚਨ ਹੈ, ਫਿਰ ਸਤਿਗੁਰੂ ਜੀ ਕਿਸੇ ਇਸ਼ਨਾਨ ਵਾਸਤੇ ਨਹੀਂ ਜਾਂਦੇ, ਕਿਸੇ ਵਿਸ਼ੇਸ਼ ਮੌਕੇ ਵਾਸਤੇ ਨਹੀਂ ਗਏ, ਫਿਰ ਕਿਹਦੇ ਵਾਸਤੇ ਗਏ?
ਇੱਕ ਵਾਰੀ ਫਿਰ ਪ੍ਰਵਾਨ ਕਰੋ, ਆਖੋ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਤੀਰਥ ਉਦਮ ਸਤਿਗੁਰ ਕੀਆ, ਸਭ ਲੋਕ ਉਧਾਰਨ ਅਰਥਾ।
ਸਾਧ ਸੰਗਤ, ਮੇਰੇ ਤੋਂ ਪਹਿਲਾਂ ਸਾਡੇ ਬਹੁਤ ਸਤਿਕਾਰਯੋਗ ਜਥੇਦਾਰ
ਸਾਰੇ ਲੋਕਾਂ ਨੂੰ ਸਮਝਾਉਣ ਵਾਸਤੇ, ਉਧਾਰ ਵਾਸਤੇ ਉੱਥੇ ਤੀਰਥਾਂ ਦੇ ਉੱਤੇ ਜਾ ਕੇ ਗੁਰੂ ਅਮਰਦਾਸ ਮਹਾਰਾਜ ਜੀ ਸਿੱਖਿਆ ਦਿੰਦੇ ਨੇ।
ਗੁਰਦੀਪ ਸਿੰਘ ਜੀ ਗੜੀ, ਸੰਸਦ ਮੈਂਬਰ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ, ਉਹਨਾਂ ਨੇ ਆਪਣੇ ਦਿਲ ਦਾ ਦਰਦ ਤੁਹਾਡੇ ਨਾਲ ਸਾਂਝਾ ਕੀਤਾ।
ਯਾਨੀ ਕਿ ਬਾਈ ਵਾਰ ਗੁਰੂ ਅਮਰਦਾਸ ਮਹਾਰਾਜ ਤੀਜੇ ਪਾਤਸ਼ਾਹ ਜੀ ਇਸ ਥਾਂ ਦੇ ਉੱਤੇ ਆਏ, ਨਾਥਾਂ ਦੇ ਕੋਲ ਰਹੇ। ਨਾਥਾਂ ਨੇ ਗੱਲ ਆਖੀ, ਮਹਾਰਾਜ ਜੀ ਤੁਸੀਂ ਤੇ ਗੁਰੂ ਬਣ ਗਏ ਹੋ, ਸਾਡੇ ਵਾਸਤੇ ਵੀ ਕੋਈ ਬਚਨ ਕਰੋ।
ਚੰਦ ਸ਼ਬਦ ਫਿਰ ਗੜੀ ਸਾਹਿਬ ਨੂੰ ਕਹਿ ਕੇ ਸਿੱਧੇ ਵਿੱਚ ਸਰੋਵਰ ਬੰਦ ਕੀਤਾ।
ਤੇ ਭਾਈ ਸਤਿਗੁਰੂ ਮਹਾਰਾਜ ਜੀ ਨੇ ਉਸ ਵੇਲੇ ਬਚਨ ਕੀਤਾ ਸੀ ਵੀ ਇਹ ਜਗ੍ਹਾ ਜਿਹੜੀ ਆ ਉਹ ਨਥਾਣਾ ਸਾਹਿਬ ਕਰਕੇ ਫੇਮਸ ਹੋਏਗੀ, ਪ੍ਰਸਿੱਧ ਹੋਏਗੀ।
ਬੜੀ ਪਿਆਰੀ ਗੱਲ ਸੰਗਤ ਸਾਹਿਬ ਕਰਨੀ ਚਾਹੀਦੀ
ਇਸ ਥਾਂ ਦੇ ਉੱਤੇ ਮਾਘੀ ਦੇ ਸੰਬੰਧ ਵਿੱਚ ਜੋ ਮੁਕਤਸਰ ਦਾ ਮੇਲਾ ਵਾ, ਟੁੱਟੀ ਗੰਢੀ ਜੋ ਉਹ ਥਾਂ ਦੀ ਹੈ, ਉਹ ਇੱਥੇ ਵੀ ਬੜੇ ਵੱਡੇ ਪੱਧਰ ਤੇ ਮੇਲਾ ਲੱਗਦਾ ਹੈ, ਬੜੀ ਦੂਰੋਂ ਸੰਗਤਾਂ ਆਉਂਦੀਆਂ ਨੇ, ਜਿਹਨੂੰ ਆਪਾਂ ਸਭਾ ਕਹਿ ਲਓ, ਜੋੜ ਮਹਿਲ ਕਹਿ ਲਓ, ਗੁਰੂ ਕੇ ਦਰਸ਼ਨ ਕਰਦੀਆਂ ਨੇ ਤੇ ਅਤੇ ਗੁਰੂ ਕੀਆਂ ਖੁਸ਼ੀਆਂ ਪ੍ਰਾਪਤ ਕਰਦੀਆਂ ਹਨ ਜੀ।
ਕਿ ਇਹ ਸਾਹਿਬਜ਼ਾਦਿਆਂ ਨੇ ਸ਼ਹਾਦਤ ਦਿੱਤੀ ਤੇ ਸਾਹਿਬਜ਼ਾਦੇ ਨਹੀਂ ਚਾਹੁੰਦੇ ਕਿ ਸੰਗਤ ਜੀ ਇਹ ਸਾਰੀ ਸਿੱਖਿਆ ਸੀ ਧੰਨ ਮਾਂ ਗੁਜਰ ਕੌਰ ਦੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਧੰਨ ਮਾਤਾ ਗੁਜਰ ਕੌਰ ਦੇ ਪੁੱਤਰਾਂ ਤੋਂ ਸਾਹਿਬਜ਼ਾਦੇ।
ਯੂਥ ਅਕਾਲੀ ਦਲ ਵੱਲੋਂ ਜਿਹੜਾ ਇਹ ਦਸਤਾਰ ਦੇ ਕੈਂਪ ਲਾਏ ਜਾ ਰਹੇ ਨੇ, ਇਹ ਬਹੁਤ ਚੜ੍ਹਦੀ ਕਲਾ ਦਾ ਪ੍ਰਤੀਕ ਨੇ ਜੀ। ਸਰਦਾਰ ਸਰਬਜੀਤ ਸਿੰਘ ਝਿੰਜਰ ਉਹਨਾਂ ਨੇ ਫਤਿਹਗੜ੍ਹ ਸਾਹਿਬ ਦੀ ਧਰਤੀ ਤੇ ਵੀ ਬਹੁਤ ਵੱਡਾ ਕੈਂਪ ਲਾਇਆ ਸੀਗਾ, ਹਨਾ, ਤੇ ਉਰੇ ਵੀ ਉਹਨਾਂ ਨੇ ਉਪਰਾਲਾ ਕੀਤਾ ਤੇ ਯੂਥ ਵਿੰਗ ਦੇ ਇਸ ਉਪਰਾਲੇ ਦਾ ਸਵਾਗਤ ਕਰਦੇ ਹਾਂ, ਹਨਾ, ਦਿਲ ਦੀਆਂ ਗਹਿਰਾਈਆਂ ਦੇ ਵਿੱਚੋਂ। ਤੇ ਗੁਰੂ ਦੇ ਸਿੱਖਾਂ ਨੂੰ ਵੈਸੇ ਵੀ ਦਸਤਾਰ ਸਜਾਉਣੀ ਚਾਹੀਦੀ ਹੈ, ਹਨਾ। ਤੇ ਜਿਹੜੀਆਂ ਦੂਸਰੀਆਂ ਪੋਲੀਟੀਕਲ ਪਾਰਟੀਆਂ ਨੇ ਉਹਨਾਂ ਨੂੰ ਪੱਗ, ਜੂੜਾ ਤੇ ਕੜਾ ਇਹੀ ਚੁੱਭਦਾ ਸਾਰਿਆਂ ਨੂੰ, ਹਨਾ। ਇਸ ਕਰਕੇ ਪੰਜਾਬੀ ਨੌਜਵਾਨਾਂ ਨੂੰ, ਗੁਰੂ ਕੇ ਸਿੱਖਾਂ ਨੂੰ, ਜਿਨ੍ਹਾਂ ਦੇ ਪਿੱਛੇ ਸਿੰਘ ਲੱਗਦਾ, ਸਾਰਿਆਂ ਨੂੰ ਦਸਤਾਰ ਸਜਾਉਣੀ ਚਾਹੀਦੀ ਹੈ, ਤੁਹਾਨੂੰ ਵੀ ਸਜਾਉਣੀ ਚਾਹੀਦੀ ਹੈ, ਹਨਾ। ਇਸ ਕਰਕੇ ਦਸਤਾਰ ਤਾਂ ਸਾਡੀ ਪਹਿਚਾਣ ਹੈ, ਹਨਾ। ਇਹਦੇ ਪਿੱਛੇ ਬਹੁਤ ਕੁਰਬਾਨੀਆਂ ਸਾਡੇ ਗੁਰੂ ਸਾਹਿਬਾਨ ਨੇ ਕੀਤੀਆਂ ਨੇ। ਸਾਰਾ ਸਰਬੰਸ ਵਾਰਤਾ ਸਾਡੇ ਵਾਸਤੇ ਹੈ ਨਾ, ਤੇ ਆਪਾਂ ਜੇ ਉਹਨਾਂ ਦੇ ਕਹੇ ਹੋਏ ਪੰਜ ਕਕਾਰ ਵੀ ਪੂਰੇ ਨਹੀਂ ਕਰ ਸਕਦੇ, ਫਿਰ ਕੋਈ ਫਾਇਦਾ ਨਹੀਂ ਹੈਗਾ। ਯੂਥ ਅਕਾਲੀ ਦਲ ਬਹੁਤ ਵੱਡੇ ਪੱਧਰ ਤੇ ਜਿਹੜਾ ਦਸਤਾਰ ਦੇ ਮੁਕਾਬਲੇ ਵੀ ਕਰਵਾ ਰਹੇ ਨੇ, ਕੈਂਪ ਵੀ ਲਾ ਰਹੇ ਨੇ, ਦਸਤਾਰਾਂ ਵੰਡ ਵੀ ਰਹੇ ਨੇ। ਬਹੁਤ ਵਧੀਆ ਉਪਰਾਲਾ ਔਰ ਇਹਦਾ ਅਸੀਂ ਸਾਰੇ ਸਵਾਗਤ ਕਰਦੇ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬਹੁਤ ਬਹੁਤ ਧੰਨਵਾਦ ਜੀ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਹਲਕਾ ਘਨੌਰ ਦਾ ਬਹੁਤ ਹੀ ਮਹਾਨ ਜਿਹੜਾ ਸਥਾਨ ਹੈ ਗੁਰਦੁਆਰਾ ਨਥਾਣਾ ਸਾਹਿਬ, ਜਿਸ ਦੇ ਵਿੱਚ ਪਿੰਡ ਜੰਡ ਮਘੌਲੀ ਦੇ ਨਾਲ ਜਿਹੜਾ ਸਾਡੇ ਹਲਕੇ ਦਾ ਸਥਾਨ ਹੈ। ਹਰ ਇੱਕ ਸਾਲ ਦੀ ਤਰ੍ਹਾਂ ਇੱਥੇ ਮਾਘੀ ਦਾ ਜਿਹੜਾ ਤਿਉਹਾਰ ਹੈ ਬੜੇ ਸ਼ਰਧਾ ਤੇ ਸਤਿਕਾਰ ਦੇ ਨਾਲ ਮਨਾਇਆ ਜਾਂਦਾ ਹੈ। ਸੋ ਇਹ ਜਿਹੜੀ ਧਰਤੀ ਹੈ ਸਾਡੇ ਗੁਰੂਆਂ ਦੀ ਜਿਹੜੀ ਚਰਨ ਛੋਹ ਧਰਤੀ ਹੈ, ਜੰਡ ਮਘੌਲੀ ਜਿਹੜੀ ਧਰਤੀ ਹੈ ਇਹ ਗੁਰੂ ਤੇਗ ਬਹਾਦਰ ਸਾਹਿਬ ਜੀ ਦੀ ਚਰਨ ਛੋਹ ਧਰਤੀ ਹੈ। ਸੋ ਇਹ ਜਿਹੜਾ ਸਥਾਨ ਹੈ, ਇਸ ਸਥਾਨ ਦੇ ਉੱਤੇ ਹਰ ਇੱਕ ਸਾਲ ਬੜੀ ਸ਼ਰਧਾ ਤੇ ਸਤਿਕਾਰ ਦੇ ਨਾਲ ਜਿਹੜਾ ਲੋਕ ਨਤਮਸਤਕ ਹੁੰਦੇ ਨੇ, ਆਪਣੀਆਂ ਮਨੋਕਾਮਨਾਵਾਂ, ਆਪਣੀਆਂ ਇੱਛਾਵਾਂ ਜਿਹੜੀਆਂ ਪੂਰੀਆਂ ਹੁੰਦੀਆਂ ਨੇ। ਕਿਉਂਕਿ ਲੋਹੜੀ ਤੋਂ ਅਗਲੇ ਦਿਨ ਹਰ ਮੈਨੂੰ ਲੱਗਦਾ ਕਿ ਪਤਾ ਨਹੀਂ ਕਿੰਨੇ ਸੌ ਸਾਲ ਹੋ ਗਏ ਹੋਣਗੇ ਇੱਥੇ ਜਿਹੜਾ ਸਥਾਨ ਹੈ, ਗੁਰੂਆਂ ਪੀਰਾਂ ਦੀ ਧਰਤੀ ਹੈ ਜਿਹੜੀ ਭਾਈ। ਸੋ ਇਸ ਇਲਾਕੇ ਨੂੰ ਜਿਹੜੀ ਹੜ੍ਹਾਂ ਦੀ ਮਾਰ ਵੀ ਪੈਂਦੀ ਆ, ਪਰ ਇਸ ਮਹਾਰਾਜ ਦੀ, ਇਸ ਸਥਾਨ ਦੀ ਇੰਨੀ ਮਹਿਮਾ ਹੈ ਵੀ ਕੋਈ ਬੰਦਾ ਬੇਘਰ ਨਹੀਂ ਹੁੰਦਾ। ਸੋ ਭਾਈ ਪਿੱਛੇ ਜਿਹੇ ਕਰਕੇ ਸਾਨੂੰ ਸੇਵਾ ਲੱਗੀ ਸੀ ਸਾਡੇ ਇਲਾਕੇ ਦੇ ਨਗਰ ਦੇ ਸਾਰੇ ਸਰਪੰਚ ਸਾਹਿਬਾਨਾਂ ਨੂੰ। ਭਾਈ ਇਹਦੇ ਵਿੱਚ ਤਿੰਨ ਚਾਰ ਏਕੜ ਜ਼ਮੀਨ ਸੀ ਜਿਹੜੀ ਉਹਦੇ ਉੱਤੇ ਮਿੱਟੀ ਪਾਉਣ ਦਾ ਜਿਹੜਾ ਕੰਮ ਸੀ। ਮੈਂ ਤਾਂ ਕਹਿੰਦਾ ਵੀ ਅਸੀਂ ਭਾਗਾਂ ਵਾਲੇ ਆ ਜਿਹੜੀ ਸਾਨੂੰ ਇੱਥੇ ਸੇਵਾ ਕਰਨ ਦਾ ਨਹੀਂ, ਛੋਟੇ ਹੁੰਦੇ ਇਹ ਮੇਲਾ ਵੇਖਣ ਆਉਂਦੇ ਹੁੰਦੇ ਸੀ ਤੇ ਇੱਥੇ ਸੇਵਾ ਕਰਨ ਦਾ ਵੀ ਜਿਹੜਾ ਅੱਜ ਕਬੂਲਪੁਰ ਦੇ ਲੰਗਰਾਂ ਦੇ ਵਿੱਚ ਅਸੀਂ ਖੜ੍ਹੇ ਆ। ਕਬੂਲਪੁਰ ਨਗਰ ਨੇ ਤਿੰਨ ਚਾਰ ਲੰਗਰ ਲਾਏ ਹੋਏ ਨੇ। ਮੈਂ ਕਹਿੰਦਾ ਬੜੀ ਚੰਗੀ ਗੱਲ ਹੈ। ਜੰਡ ਮਘੌਲੀ ਵਾਲਿਆਂ ਨੇ ਵੀ ਲਾਇਆ, ਮਰਦਾਪੁਰ, ਸਾਰੇ ਪਿੰਡਾਂ ਨੇ ਲੰਗਰ ਜਿਹੜੇ ਲਾਏ ਹੋਏ ਨੇ। ਸਾਰਿਆਂ ਦਾ ਭਾਈ ਮੀਡੀਆ ਵਾਲਿਆਂ ਦਾ ਵੀ ਧੰਨਵਾਦ ਜਿਹੜੇ ਇਹ ਗੱਲ ਨੂੰ ਜਿਹੜੀ ਭਾਈ ਲੋਕਾਂ ਤੱਕ ਪਹੁੰਚਾ ਰਹੇ।
ਸਰ, ਕੀ ਕਹਿਣਾ ਚਾਹੋਗੇ ਨੌਜਵਾਨ ਪੀੜ੍ਹੀ ਨੂੰ, ਜਿਸ ਤਰ੍ਹਾਂ ਤੁਸੀਂ ਵੀ ਜਿਹੜੇ ਹੈਗੇ ਆ ਗੁਰਸਿੱਖੀ ਇਸ 'ਚ ਆਏ ਹੋ ਜੀ, ਨੌਜਵਾਨਾਂ ਨੂੰ ਕੀ ਸੰਦੇਸ਼ ਦੇਣਾ?
ਮੈਂ ਤਾਂ ਇਹੀ ਗੱਲ ਕਹਾਂਗਾ ਜੀ ਭਾਈ ਆਪਾਂ ਹੌਲੀ ਹੌਲੀ ਆਪਣੀ ਵਿਰਾਸਤ ਵੱਲ ਨੂੰ, ਆਪਣੇ ਧਰਮ ਵੱਲ ਨੂੰ, ਆਪਣੇ ਕਰਮ ਵੱਲ ਨੂੰ ਮੁੜੀਏ। ਆਪਣੇ ਬੱਚੇ ਆਪਣੀ ਤੋਂ ਸੇਧ ਲੈਣਗੇ। ਮੈਨੂੰ ਲੱਗਦਾ ਕਿ ਜਿਸ ਦਿਨ ਦੀ ਮੈਂ ਦਸਤਾਰ ਸਜਾਉਣ ਲੱਗਿਆ, ਸਾਰੇ ਹੀ ਹੁਣ ਉਸ ਦਿਨ ਦੇ ਜਿੰਨੇ ਵੀ ਹਲਕੇ ਘਨੌਰ ਦੇ ਮੋਹਤਬਰ ਬੰਦੇ ਸੀ, ਉਹ ਮੇਰੇ ਨਾਲ ਵੀ ਹੁੰਦੇ ਨੇ, ਉਹ ਵੀ ਦਸਤਾਰ ਸਜਾਉਂਦੇ ਨੇ। ਚੰਗੀ ਗੱਲ ਹੈ, ਚੰਗੇ ਰਸਤੇ ਦੇ ਉੱਤੇ ਤੁਰਨਾ ਚਾਹੀਦਾ, ਧਰਮ ਦੇ ਰਸਤੇ ਦੇ ਉੱਤੇ ਜਿਹੜਾ ਤੁਰਨਾ ਚਾਹੀਦਾ, ਕੋਈ ਮਾੜਾ ਨਹੀਂ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਸਾਰੀ ਸੰਗਤ ਇਸ ਪਵਿੱਤਰ ਧਰਤੀ ਨੂੰ ਨਮਸਕਾਰ ਕਰਨ ਦੇ ਲਈ ਆਈ ਹੈ।
ਤੇ ਜਿੱਥੇ ਸਤਿਗੁਰੂ ਤੀਸਰੇ ਪਾਤਸ਼ਾਹ ਗੁਰੂ ਅਮਰਦਾਸ ਮਹਾਰਾਜ ਜੀ ਬਾਈ ਵਾਰ ਇਸ ਧਰਤੀ ਤੇ ਆਏ ਨੇ ਔਰ ਹਰ ਸਾਲ ਮਾਘੀ ਦਾ ਜੋ ਇੱਥੇ ਸਮਾਗਮ ਹੈ, ਬਹੁਤ ਚੜ੍ਹਦੀ ਕਲਾ ਦੇ ਨਾਲ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਕਰਾਇਆ ਜਾਂਦਾ ਹੈ। ਔਰ ਅੱਜ ਇੱਥੇ ਬਹੁਤ ਭਾਰੀ ਗਿਣਤੀ ਦੇ ਵਿੱਚ ਸੰਗਤ ਆਈ ਹੈ। ਬਹੁਤ ਸਾਰੇ ਢਾਡੀ, ਸਾਡੇ ਪ੍ਰਚਾਰਕ, ਕਵੀਸ਼ਰੀ, ਬਹੁਤ ਜਥੇ ਆਏ ਨੇ, ਜੋ ਬਾਣੀ ਦਾ ਪ੍ਰਚਾਰ ਤੇ ਪ੍ਰਸਾਰ ਜੋ ਹੈ ਉਹ ਸੰਗਤਾਂ ਨੂੰ ਗੁਰਬਾਣੀ ਦੇ ਨਾਲ ਜੋੜ ਰਹੇ ਨੇ। ਔਰ ਮੈਂ ਸੰਗਤ ਨੂੰ ਅੱਜ ਦੇ ਸਮੇਂ 'ਤੇ ਬੇਨਤੀ ਕਰਨਾ ਚਾਹੁੰਦਾ, ਸਾਧ ਸੰਗਤ ਜੀ, ਸਾਨੂੰ ਸਤਿਗੁਰ ਨੇ ਜੀਵਨ ਦਿੱਤਾ ਹੈ। ਇਹ ਜੀਵਨ ਦੇ ਵਿੱਚ ਅਸੀਂ ਬਾਣੀ ਤੇ ਬਾਣੇ ਦਾ ਧਾਰਨੀ ਹੋਣਾ ਔਰ ਅੰਮ੍ਰਿਤਧਾਰੀ ਹੋ ਕੇ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੇ ਚਰਨਾਂ ਨਾਲ ਜੁੜਨਾ, ਕਿਉਂਕਿ ਅੱਜ ਦਾ ਸਮਾਂ ਜੋ ਅਸੀਂ ਦੇਖ ਰਹੇ ਹਾਂ ਬੜਾ ਭਿਆਨਕ ਹੈ ਕਿ ਅੱਜ ਸਾਡੇ ਬੱਚੇ ਬਹੁਤ ਸਿੱਖੀ ਤੋਂ ਦੂਰ ਜਾ ਰਹੇ ਨੇ। ਪਰ ਨੌਜਵਾਨਾਂ ਦੇ ਵਿੱਚ ਜਿਸ ਤਰ੍ਹਾਂ ਦੀ ਸੇਵਾ ਦੀ ਭਾਵਨਾ ਹੈ, ਮੈਂ ਉਹਨਾਂ ਦਾ ਇਸ ਗੱਲੋਂ ਧੰਨਵਾਦ ਜ਼ਰੂਰ ਕਰਦਾ ਕਿ ਨੌਜਵਾਨ ਬਹੁਤ ਵੱਡੀ ਗਿਣਤੀ ਦੇ ਵਿੱਚ ਇੱਥੇ ਲੰਗਰਾਂ ਦੇ ਵਿੱਚ, ਇੱਥੇ ਜੋੜਿਆਂ ਦੀ ਬਹੁਤ ਸਾਰੀਆਂ ਸੇਵਾਵਾਂ, ਇੱਥੇ ਦਸਤਾਰਾਂ ਦੇ ਲੰਗਰ ਲਾ ਕੇ ਬਹੁਤ ਵੱਡੀ ਸੇਵਾ ਕਰ ਰਹੇ ਨੇ। ਪਰ ਉੱਥੇ ਉਹਨਾਂ ਨੂੰ ਇਹ ਵੀ ਨਾਲ ਬੇਨਤੀ ਹੈ ਕਿ ਅੰਮ੍ਰਿਤਧਾਰੀ ਹੋਣਾ ਇਹ ਸਾਡੀ ਜ਼ਿੰਦਗੀ ਦਾ ਮਕਸਦ ਹੈ। ਸਾਰੇ ਗੁਰੂ ਵਾਲੇ ਬਣ ਕੇ ਅਸੀਂ ਜੋ ਹੈ ਅੰਮ੍ਰਿਤਧਾਰੀ ਹੋ ਕੇ ਦਸ਼ਮੇਸ਼ ਪਿਤਾ ਸਾਹਿਬ ਕਮਾਲ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਵੱਲੋਂ ਜੋ ਖੰਡੇ ਤੇ ਬਾਟੇ ਦੀ ਅੰਮ੍ਰਿਤ ਦੀ ਦਾਤ ਜੋ ਸਾਨੂੰ ਦਿੱਤੀ ਸੀ, ਉਹ ਦਾਤ ਅਸੀਂ ਜ਼ਰੂਰ ਪ੍ਰਾਪਤ ਕਰਨੀ ਹੈ। ਇਹੀ ਮੈਂ ਸਮਝਦਾ ਸਾਡੀ ਜ਼ਿੰਦਗੀ ਦਾ ਅਸਲ ਮਕਸਦ ਹੈ। ਅੱਜ ਦੇ ਇਸ ਸਮਾਗਮ ਦੇ ਵਿੱਚ ਜਿੰਨੀ ਵੀ ਸੰਗਤ ਆਈ ਹੈ, ਮੈਂ ਸਾਰੀ ਸੰਗਤ ਨੂੰ ਜੀ ਆਇਆਂ ਨੂੰ ਆਖਦਾ, ਉਹਨਾਂ ਦਾ ਧੰਨਵਾਦ ਕਰਦਾ ਕਿ ਬਹੁਤ ਗਿਣਤੀ ਵਿੱਚ ਸੰਗਤ ਨੇ ਆ ਕੇ ਇਸ ਧਰਤੀ ਨੂੰ ਨਮਸਕਾਰ ਕੀਤਾ। ਤੇ ਸਾਰੀ ਸੰਗਤ ਦਾ ਬਹੁਤ ਬਹੁਤ ਧੰਨਵਾਦ। ਭੁੱਲ ਚੁੱਕ ਦੀ ਖਿਮਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।